ਜਿਤਨਾ ਵੀ ਬ੍ਰਿਟਿਸ਼ ਲਾਅ ਹੈ, ਉਹ ਰਾਜਤੰਤਰੀ ਕਾਨੂੰਨ ਹੈ। ਉਹ ਡੈਮੋਕ੍ਰੇਸੀ ਵਿੱਚੋਂ ਪੈਦਾ ਹੋਇਆ ਜਾਂ ਡੈਮੋਕ੍ਰੇਸੀ ਲਿਆਉਣ ਲਈ ਕਾਨੂੰਨ ਨਹੀਂ ਹੈਗਾ, ਰਾਜਤੰਤਰੀ ਕਾਨੂੰਨ ਹੈ। ਉਹ ਅੱਜ ਤੱਕ ਚੱਲ ਰਿਹਾ, ਕਿਉਂਕਿ ਟਰਾਂਸਫਰ ਆਫ ਪਾਵਰ ਤੋਂ ਬਾਅਦ ਜਿਹੜੀ ਇੱਥੇ ਦੀ ਸਵਰਨ ਜਾਤੀ ਹੈ, ਉਸ ਨੂੰ ਉਹੀ ਰਾਜਤੰਤਰੀ ਕਾਨੂੰਨ ਦੀ ਤਾਕਤ ਦਿੰਦੀ ਹੈ। ਅਤੇ ਸਭ ਤੋਂ ਪਹਿਲਾਂ ਇਹ ਚੀਜ਼ ਇੰਡੀਆ ਦੇ ਬ੍ਰਾਹਮਣਾਂ ਨੇ ਪਛਾਣੀ ਹੈ ਤੇ ਉਸ ਤੋਂ ਬਾਅਦ ਸਰ ਸੈਯਦ ਅਹਿਮਦ ਖਾਨ ਨੇ ਪਛਾਣੀ ਹੈ। ਅਤੇ ਰਾਜਾ ਰਾਮ ਮੋਹਨ ਰਾਏ ਤੇ ਸਰ ਸੈਯਦ ਅਹਿਮਦ ਖਾਨ, ਉਹ ਪਹਿਲਾਂ ਹੋਇਆ, ਉਹ ਥੋੜ੍ਹਾ ਜਿਹਾ ਵੀਹ ਪੱਚੀ ਸਾਲ ਬਾਅਦ ਹੋਇਆ। ਉਹਨਾਂ ਦੋਵਾਂ ਨੇ ਬਿਊਰੋਕ੍ਰੇਸੀ ਵਿੱਚ ਆਪਣੇ ਆਪਣੇ ਲੋਕਾਂ ਨੂੰ ਲਿਆਉਣ ਲਈ ਬਕਾਇਦਾ ਐਜੂਕੇਸ਼ਨ ਤੇ ਟ੍ਰੇਨਿੰਗ ਸ਼ੁਰੂ ਕੀਤੀ। ਤੇਤੀ ਪਰਸੈਂਟ ਸੀਗੇ ਮੁਸਲਿਮ ਹਾਇਰ ਸਰਵਿਸਿਜ਼ ਦੇ ਵਿੱਚ ਜਦੋਂ ਉੱਨੀ ਸੌ ਸੰਤਾਲੀ ਆਇਆ, ਅੱਜ ਉਹ ਢਾਈ ਪਰਸੈਂਟ ਵੀ ਨਹੀਂ ਹੈ। ਉਹਦੀ ਜਗ੍ਹਾ ਜਿਹੜੇ ਸਵਰਨ ਕਾਸਟ ਹੈ, ਉਹਨਾਂ ਨੇ ਲੈ ਲਈ। ਹੁਣ ਜਦੋਂ ਸਵਰਨ ਕਾਸਟ ਡੋਮੀਨੇਟ ਕਰ ਰਹੇ ਆ, ਤਾਂ ਉਹ ਕਾਨੂੰਨ ਦੀ ਪਰਵਾਹ ਨਹੀਂ ਕਰਦੇ, ਉਹ ਗਵਰਨ ਕਰਦੇ ਆ। ਤੇ ਤੁਸੀਂ ਅਗਰ ਕੋਰਟ ਹੀ ਜਾਓਗੇ, ਉੱਥੇ ਵੀ ਉਹੀ ਬੈਠੇ ਆ। ਇਸ ਕਰਕੇ ਚਾਰੋਂ ਤਰਫ ਇਹ ਹੋ ਗਿਆ ਕਿ ਹੁਣ ਤਾਂ ਬਲਵਿੰਦਰ ਸੇਖੋਂ ਵਰਗੇ ਸਾਫ਼ ਹੀ ਕਹਿ ਰਹੇ ਆ, ਕੋਰਟਸ ਤੇ ਉਹਨੇ ਹਮਲੇ ਕੀਤੇ, ਉਹੀ ਨਹੀਂ ਬਲਕਿ ਸਾਰੇ ਕਰ ਰਹੇ ਹੁਣ ਤਾਂ। ਪਰੇਸ਼ਾਨ ਹੋ ਗਏ। ਅਸੀਂ ਗਲੀਆਂ ਬਾਜ਼ਾਰਾਂ 'ਚ ਫਿਰਦੇ ਹਾਂ, ਸਾਡੇ ਕੈਦੀ ਜਿਨ੍ਹਾਂ ਨੇ ਕੈਦਾਂ ਪੂਰੀਆਂ ਕਰ ਲਈਆਂ, ਰਿਹਾ ਕਰੋ। ਪਰ ਕੋਈ ਕਾਨੂੰਨ ਥੋੜ੍ਹੀ ਹੈ, ਇਹ ਤਾਂ ਇੱਕ ਹਕੂਮਤ ਹੈ ਸਵਰਨ ਜਾਤੀ ਦੀ, ਕਾਨੂੰਨ ਦਾ ਰਾਜ ਤਾਂ ਹੈ ਨਹੀਂ। ਤੋ ਇਹ ਇਹਦੀ ਨੀਂਹ ਜਿਹੜੀ ਹੈ, ਇਹ ਬ੍ਰਿਟਿਸ਼ ਨੇ ਰੱਖੀ ਹੋਈ ਆ। ਸੋ ਬ੍ਰਿਟਿਸ਼ ਤੋਂ ਸਾਡੇ ਹੱਥ ਪਾਵਰ ਆਈ, ਸਾਡੇ ਲੋਕਾਂ ਦੇ ਹੱਥ, ਤਾਂ ਉਹ ਬਹੁਤ ਕਰੂਪ ਹੋ ਗਏ। ਉਹ ਤਾਂ ਚਰਚਿਲ ਨੇ ਕਿਹਾ ਹੀ ਸੀਗਾ, ਜੇ ਇਹਨਾਂ ਦੇ ਹੱਥ ਵਿੱਚ ਰਾਜ ਆ ਗਿਆ ਕੀ ਕਰਨਗੇ, ਉਹਨੇ ਪਹਿਲਾਂ ਹੀ ਦੱਸਤਾ ਸੀਗਾ, ਕਿਉਂਕਿ ਉਹਨਾਂ ਦੇ ਤਾਂ ਦਸਤਾਵੇਜ਼ਾਂ 'ਚ ਡਾਕੂਮੈਂਟ ਸਭ ਕੁਝ ਸੀਗਾ ਕਿ ਲੋਕ ਕੀ ਕਰਦੇ ਆ। ਹੁਣ ਸਿੱਖਾਂ ਦੀ ਜਿਹੜੀ ਵਰਤਮਾਨ ਰਾਜਨੀਤੀ ਹੈ, ਉਹ ਇਸ ਬ੍ਰਿਟਿਸ਼ ਦੇ ਕਾਨੂੰਨ ਦੇ ਵਿੱਚ ਫਸੀ ਹੋਈ ਹੈ। ਸਿੱਖਾਂ ਦਾ ਜਿਹੜਾ ਗਵਰਨੈਂਸ ਦਾ ਹਿੱਸਾ ਹੈ, ਉਹ ਭਾਵੇਂ ਹਾਇਰ ਗਵਰਨੈਂਸ ਹੌਲੀ ਹੌਲੀ ਖਤਮ ਹੋ ਗਏ, ਲੇਕਿਨ ਉਹ ਸਬਆਰਡੀਨੇਟ ਸਰਵਿਸ 'ਚ ਹੈ। ਉਹ ਹਾਇਰ ਗਵਰਨੈਂਸ ਜਿਹੜੀ ਕਿ ਸੈਂਟਰ ਦੇ ਹੱਥ 'ਚ ਹੈ, ਉਹਦੇ ਇਸ਼ਾਰੇ ਤੇ ਚੱਲਦੇ ਆ। ਮਸਲਨ ਅੱਜ ਅਸੀਂ ਆ ਰਹੇ ਸੀ ਤਾਂ ਮੈਂ ਕਿਹਾ ਫਲਾਣਾ ਸਕੂਲ ਹੈ ਪੰਜਾਬ ਪਬਲਿਕ ਸਕੂਲ ਦੇ ਨਾਂ ਤੇ, ਇਹਦੇ ਟੀਚਰ ਕਹਿੰਦੇ ਕਿ ਪੰਜਾਬੀ ਨਹੀਂ ਬੋਲਣੀ। ਤੇ ਉੱਥੇ ਬਹੁਤ ਸਾਰੇ ਟਕਸਾਲ ਵਾਲਿਆਂ ਦੇ ਬੱਚੇ ਤੇ ਅੰਮ੍ਰਿਤਧਾਰੀਆਂ ਦੇ ਬੱਚੇ ਤੇ ਬੁੱਢਾ ਦਲ ਵਾਲਿਆਂ ਦੇ ਬੱਚੇ ਪੜ੍ਹਦੇ ਆ ਉੱਥੇ। ਉਹ ਸਰਕਾਰੀ ਸਕੂਲਾਂ 'ਚ ਨਹੀਂ ਭੇਜਦੇ, ਇਹਨਾਂ ਸਕੂਲਾਂ 'ਚ ਭੇਜਦੇ ਆ। ਤੇ ਗੱਲ ਕੀ ਆ, ਉੱਤੋਂ ਗਵਰਨੈਂਸ ਵੱਲੋਂ ਇਸ਼ਾਰਾ ਆਉਂਦਾ ਕਿ ਤੁਹਾਡਾ ਸਕੂਲ ਹੈ, ਰੈਕਗਨੀਸ਼ਨ ਮਿਲੀ ਹੋਈ ਆ, ਫੰਡਿੰਗ ਆਉਂਦੀ ਆ, ਜਾਂ ਤੁਹਾਡਾ ਡੀਲਿਸਟ ਕਰ ਦਾਂਗੇ ਜਾਂ ਡੀਲਿੰਕ ਕਰ ਦਾਂਗੇ, ਤਾਂ ਫਿਰ ਉੱਤੋਂ ਜੋ ਸੀਕ੍ਰੇਟ ਹੁਕਮ ਆਉਂਦੇ ਉਹਦੇ ਅਨੁਸਾਰ ਉਹ ਕਰਦੇ ਆ। ਹਾਲਾਂਕਿ ਕਾਨੂੰਨ ਕੋਈ ਨਹੀਂ ਐਸਾ ਹੈਗਾ, ਤੇ ਉਹ ਉੱਥੇ ਪੰਜਾਬੀ ਬੋਲਣ ਤੋਂ ਮਨਾਹੀ ਹੋ ਜਾਂਦੀ ਹੈ। ਸੋ ਇਹ ਇਹ ਚੁੱਪ ਚਪੀਤੇ ਚੱਲਦਾ, ਕੋਈ ਇਹਦੇ 'ਚ ਲਾਅ ਕੰਮ ਨਹੀਂ ਕਰਦਾ, ਕੁਛ ਨਹੀਂ ਕਰਦਾ, ਰਾਈਟ? ਤੁਸੀਂ ਜੋ ਮਰਜ਼ੀ ਵਿਧਾਨ ਸਭਾ 'ਚ ਬਣਾਈ ਜਾਓ, ਗਵਰਨੈਂਸ ਸਾਰੀ ਸੈਂਟਰਲ ਯੂਨੀਅਨ ਮਿਨਿਸਟਰੀ ਦੇ ਹੱਥ ਵਿੱਚ ਹੈ। ਉਹ ਆਪਣੇ ਆਈ ਏ ਐਸ, ਆਈ ਪੀ ਐਸ ਤੇ I F S ਤੇ I R S structure ਦੇ ਥਰੂ ਸਭ ਕੁਝ ਕਰਦੇ ਆ। ਐਸ ਡੀ ਐਮ ਤੱਕ ਸੈਂਟਰ ਦੀਆਂ ਕਲਚਿਸ ਦੇ ਵਿੱਚ ਹੈਗੇ ਆ। ਤੁਹਾਨੂੰ ਯਾਦ ਹੋਊਗਾ ਰਾਜੀਵ ਗਾਂਧੀ ਨੇ ਉਸ ਵੇਲੇ ਸਿਆਣਪ ਕੀਤੀ ਉਹਨਾਂ ਨੇ ਥੋੜ੍ਹੀ, ਕਿਉਂਕਿ ਪੰਜਾਬ ਦੇ ਵਿੱਚ ਗੱਲ ਚੱਲ ਪਈ ਸੀ ਕਿ ਖਾਲਸਾ ਪੰਚਾਇਤਾਂ ਬਣਨ।
ਤੇ ਉਹਦੇ ਵਿੱਚ ਮੇਰਾ ਤੇ ਸੁਖਵੀਰ ਸਿੰਘ ਦਾ ਬਹੁਤ ਰੋਲ ਸੀ। ਸੁਖਵੀਰ ਸਿੰਘ ਤਾਂ ਪੂਰਾ ਹੋ ਗਿਆ, ਤੇ ਉਹੀ ਇਹ ਮੈਸੇਜ ਲੈ ਕੇ ਗਿਆ ਸੀ ਸਿੱਖ ਸਟੂਡੈਂਟ ਫੈਡਰੇਸ਼ਨ 'ਚ ਕਿ ਖਾਲਸਾ ਪੰਚਾਇਤਾਂ ਬਣਾਓ। ਤੇ ਪਹਿਲਾਂ ਬਾਬਾ ਠਾਰਾ ਸਿੰਘ ਨਾਲ ਮੇਰੀ ਬਹੁਤ ਡਿਟੇਲ 'ਚ ਇਹਦੇ ਬਾਰੇ ਗੱਲ ਹੋਈ ਸੀ ਕਿ ਤੁਹਾਨੂੰ ਜੀ ਇਲੈਕਸ਼ਨ ਦੀ ਕੋਈ ਲੋੜ ਨਹੀਂ, ਤੁਸੀਂ ਸਿਰਫ ਜਿਤਨੇ ਕਸਬੀ ਭਾਈਚਾਰੇ ਪਿੰਡ 'ਚ, ਅਸੀਂ ਇਹ ਨਹੀਂ ਦੇਖਣਾ ਕਿ ਅੰਮ੍ਰਿਤਧਾਰੀ ਹੈ ਕਿ ਨਹੀਂ ਹੈ, ਉਹ ਗੱਲ ਛੱਡੋ, ਸਿੱਖ ਹੈ ਕਿ ਨਹੀਂ ਬਿਲਕੁਲ ਛੱਡ ਦਿਓ, ਕਸਬੀ ਭਾਈਚਾਰਾ ਲਓ, ਜੁਲਾਹੇ ਹੈਗੇ ਆ, ਘੁਮਾਰ ਹੈਗੇ ਆ, ਜੋ ਵੀ ਹੈਗੇ ਆ ਉੱਥੇ ਜ਼ਿਮੀਂਦਾਰ ਹੈਗੇ ਆ, ਉਹਨਾਂ ਦੇ ਭਾਈਚਾਰਿਆਂ 'ਚੋਂ ਇੱਕ ਇੱਕ ਬਜ਼ੁਰਗ ਲੈ ਕੇ ਪੰਚਾਇਤ ਬਣਾ ਦਿਓ। ਤਾਂ ਕੋਈ ਥਾਣੇ ਨਹੀਂ ਜਾਣਾ, ਪੁਲਿਸ ਨਹੀਂ ਜਾਣਾ, ਕਚਹਿਰੀ ਨਹੀਂ ਜਾਣਾ, ਆਪਣੇ ਮਸਲੇ ਇੱਥੇ ਹੱਲ ਕਰੋ। ਜਿਹੜੇ ਜਾਂਦੇ ਉਹਨੂੰ ਜਾਣ ਦਿਓ, ਤੁਹਾਡਾ ਭਾਈਚਾਰਾ ਤਕੜਾ ਹੋਈ ਜਾਊਗਾ। ਕਹਿੰਦੇ ਫਿਰ ਸਾਡੇ ਤਾਂ ਕਾਫੀ ਪਿੰਡਾਂ 'ਚ ਪੰਚਾਇਤਾਂ ਕਈ ਸੈਂਕੜੇ 'ਚ ਹੈਗੀਆਂ, ਅਸੀਂ ਬਣਾ ਲਾਂਗੇ। ਤੇ ਅਸੀਂ ਕਿਹਾ ਵੀ ਸਰਕਾਰ ਨਾਲ ਨਾ ਟਕਰਾਓ, ਤੁਸੀਂ ਆਪਣੀ ਲੋਕਲ ਗਵਰਨੈਂਸ ਸ਼ੁਰੂ ਕਰੋ, ਇਹਦੇ ਨਾਲ ਸਰਕਾਰ ਦੇ ਕਾਨੂੰਨ ਦੀ ਉਲੰਘਣਾ ਨਹੀਂ, ਆਪਣੇ ਪੰਚਾਇਤਾਂ ਚਲਾਈ ਜਾਣ। So let's have a parallel state within a state, ਅਸੀਂ ਆਪਣੀ ਪੈਦਾ ਕਰੀਏ ਤੇ ਲੋਕਲ ਆਟੋਨਮੀ ਅਸੀਂ ਲਾਗੂ ਕਰੀਏ, ਇੰਸਟੈਡ ਕਿ ਅਸੀਂ ਰੌਲਾ ਪਾਈ ਜਾਈਏ ਸਾਨੂੰ ਦਿਓ, ਕਿਸੇ ਨੇ ਨਹੀਂ ਦੇਣੀ, ਤੁਸੀਂ ਪ੍ਰੈਕਟੀਕਲੀ ਸ਼ੁਰੂ ਕਰ ਦਿਓ। ਹੁਣ ਇੱਥੇ ਗੱਲ ਹੋਈ ਕਿ ਪਾਰਲੀਮੈਂਟ 'ਚ ਰਾਜੀਵ ਗਾਂਧੀ ਨੇ ਕਿਉਂ ਰੌਲਾ ਪਾਇਆ, ਆਪੋਜੀਸ਼ਨ ਵੀ ਸੀਗਾ ਉਸ ਵੇਲੇ, ਤੇ ਉਸਨੇ ਇਸ ਗੱਲ ਦਾ ਕਿਉਂ ਰੌਲਾ ਪਾਇਆ ਕਿ ਪੰਜਾਬ ਦੇ ਵਿੱਚ ਇੱਕ ਪੰਚਾਇਤਾਂ ਦੀ ਗੱਲ ਹੋ ਰਹੀ ਹੈ। ਅਗਰ ਇਸ ਉਹਨਾਂ ਨੂੰ ਸਮਝ ਆ ਗਈ ਨਾ ਕਿ ਇਹ ਤਾਂ ਜਿਹੜੀ ਸਾਨੂੰ ਟਰਾਂਸਫਰ ਪਾਵਰ ਹੋਈ ਹੈ ਤੇ ਉਹ ਸਾਡੇ ਹੱਥ ਵਿੱਚ ਹੈ, ਤੇ ਅਸੀਂ ਜੋ ਮਰਜ਼ੀ ਗੁੜ ਗੋਬਰ ਕਰੀ ਜਾਈਏ, ਭਾਵੇਂ ਆਈ ਸੀ ਐਸ ਕਪੂਰ ਸਿੰਘ ਵਰਗੇ ਨੂੰ ਲਾਹ ਕੇ ਪਾਸੇ ਮਾਰੀਏ ਤੇ ਦੂਸਰੇ ਕਪੂਰ ਵਰਗੇ ਨੂੰ ਰੱਖ ਲਈਏ, ਭਾਵੇਂ ਕਿ ਸੇਮ ਕੇਸ ਹੋਵੇ, ਤਾਂ ਇਹ ਇਹ ਜਿਹੜੀ ਹੈ ਉਹ ਸਮਝਦੇ ਕਿ ਸਾਡੇ ਹੱਥੋਂ ਤਾਂ ਪਾਵਰ ਜਾ ਰਹੀ ਆ। ਤੇ ਉਹਨਾਂ ਨੇ ਪਾਰਲੀਮੈਂਟ 'ਚ ਰੌਲਾ ਪਾਇਆ। ਤੇ ਜਦੋਂ ਫਿਰ ਜੀ ਇਹ ਰਾਜੀਵ ਗਾਂਧੀ ਦੁਬਾਰਾ ਪਾਵਰ 'ਚ ਆਇਆ ਤੇ ਉਹਨੇ ਸਤਾਈ ਤਾਕਤਾਂ ਪੰਚਾਇਤਾਂ ਨੂੰ ਦਿੱਤੀਆਂ ਅਤੇ ਸਰਪੰਚਾਂ ਨੂੰ ਤਾਲਕਟੋਰਾ ਗਾਰਡਨ 'ਚ ਆਲ ਇੰਡੀਆ ਸਰਪੰਚਾਂ ਨੂੰ ਢਾਈ ਲੱਖ ਸਰਪੰਚਾਂ ਨੂੰ ਉੱਥੇ ਇਕੱਠਾ ਕਰ ਲਿਆ ਅਤੇ ਡਿਕਲੇਅਰ ਕੀਤਾ ਕਿ ਸਰਪੰਚਾਂ ਨੂੰ ਡਾਇਰੈਕਟ ਫੰਡਿੰਗ ਹੋਇਆ ਕਰੇਗੀ ਹੁਣ। ਤੋਂ ਮਤਲਬ ਕਿ ਸਟੇਟ ਆਟੋਨਮੀ ਜਿਹੜੀ ਗੱਲ ਕਰਦੀ ਸਾਨੂੰ ਸਟੇਟ ਆਟੋਨਮੀ ਦਿੱਤੀ ਜਾਏ, ਉਹਨਾਂ ਨੇ ਪਹਿਲਾਂ ਹੀ ਪੰਕਚਰ ਕਰ ਦਿੱਤੀ ਕਿ ਲਓ ਸਟੇਟ ਆਟੋਨਮੀ ਗੱਲ ਕੀ ਤਾਂ ਸਰਪੰਚਾਂ ਨੂੰ ਪਾਵਰ ਦੇ ਦਿੱਤੀ। ਫਿਰ ਐਸਡੀਐਮਸ ਦੀ ਉਹਨਾਂ ਨੇ ਸਾਰੇ ਇੰਡੀਆ ਤੋਂ ਐਸਡੀਐਮਸ ਮੰਗਵਾਏ ਤਾਲਕਟੋਰਾ ਗਾਰਡਨ 'ਚ, ਤੇ ਉਹ ਡਾਇਰੈਕਟ ਰੂਲ ਦਾ ਆਰੰਭ ਸੀਗਾ। ਤੇ ਹੁਣ ਜਦ ਅਸੀਂ ਕਹਿੰਦੇ ਆ ਕਿ ਦਿੱਲੀ ਪੁਲਿਸ ਹੈ ਜਿਹੜੀ, ਦੇਖੋ ਜੀ ਉਹ ਗੈਂਗਸਟਰਾਂ ਨੂੰ ਫੜ ਰਹੀ ਹੈ, ਪੰਜਾਬ ਪੁਲਿਸ ਫੜ ਨਹੀਂ ਰਹੀ, ਬਈ it's a direct rule now in practice. ਕੌਣ ਪੁੱਛਦਾ ਤੁਹਾਡੇ ਕਨਸਟੀਟਿਊਸ਼ਨ ਨੂੰ? ਉਹਨਾਂ ਦੇ ਆਪਣੇ ਜਿਹੜੀ ਸਵਰਨ ਕਾਸਟ ਆ ਰੂਲ ਕਰ ਰਹੀ ਆ, ਤੇ ਉਹ ਡਾਇਰੈਕਟ ਮਤਲਬ ਕਿ ਸਾਰੀ ਆਪਣੀ ਜਿਹੜੀ ਹੈ ਉਹ ਪਾਵਰ ਨੂੰ ਰੈਗੂਲੇਟ ਕਰ ਰਹੀ ਹੈ। ਸੋ ਇੱਥੋਂ ਤੱਕ ਪੋਜੀਸ਼ਨ ਪਹੁੰਚੀ ਆ, ਵੀ ਸਿੱਖਸ ਆਰ ਸੁਬਾਰਡੀਨੇਟ ਪੋਜੀਸ਼ਨ ਦੇ ਵਿੱਚ ਅਸੀਂ ਉੱਥੇ ਪਾਰਟਿਸਿਪੇਟ ਕਰ ਰਹੇ ਹਾਂ। ਅਤੇ ਜਦੋਂ ਵੀ ਅਸੀਂ ਤੁਸੀਂ ਕੋਈ ਪੋਲੀਟੀਕਲ ਐਸੀ ਗੱਲ ਕਰਦੇ ਹਾਂ ਜਿਹੜੀ ਕਿ ਸੈਲਫ ਐਮਪਾਵਰਮੈਂਟ ਵੱਲ ਨੂੰ ਜਾਂਦੀ ਆ, ਤਾਂ ਤੁਹਾਡਾ ਉਹੀ ਸੈਕਸ਼ਨ ਆ ਜਿਹੜਾ ਉਹ ਤੁਹਾਡੀ ਖੁੰਭ ਠੱਪਣ ਨੂੰ ਤਿਆਰ ਬੈਠਾ। ਤੇ ਸਿੱਖ ਕੌਮ ਇਹ ਸਮਝ ਲਵੇ ਕਿ ਜੇ ਤੁਸੀਂ ਕੌਮੀ ਰਾਜਨੀਤੀ ਦੀ ਗੱਲ ਕਰਦੇ ਆ ਤਾਂ ਉਸ ਕਾਨੂੰਨ ਦੇ ਅਨੁਸਾਰ ਤੁਹਾਡਾ ਉਹ ਸੈਕਸ਼ਨ ਜਿਹੜਾ ਗਵਰਨੈਂਸ ਜਾਣਦਾ ਹੈ ਉਹ ਤੁਹਾਨੂੰ ਕੁੱਟਣ ਲਈ ਤਿਆਰ ਬੈਠਾ ਤੇ ਉਹ ਆਪਣਾ ਸੈਲਫਿਸ਼ ਇੰਟਰਸਟ ਨਹੀਂ ਛੱਡ ਸਕਦਾ। ਤੋ ਅਗਰ ਸਿੱਖ ਰਾਜਨੀਤੀ ਜਾਂ ਭਵਿੱਖ ਦਾ ਅਮਲ ਹੈ, ਉਸ ਦੇ ਵਿੱਚ ਜੰਗੀ ਤਰੀਕੇ ਨਾਲ ਸਾਨੂੰ ਵੋਟ ਬੈਂਕ ਇੰਜੀਨੀਅਰਿੰਗ ਵੱਲ ਸੋਚਣਾ ਪੈਣਾ। ਜਿਹੜੇ ਤਾਂ ਸਟੇਟ ਓਲੀਗਾਰਕ ਹੈਗੇ ਆ, ਜਿਵੇਂ ਕਿ ਚਾਈਨਾ ਹੈਗਾ ਤੇ ਰਸ਼ੀਆ ਹੈਗਾ, ਉਹ ਸਾਡੇ ਹੱਕ 'ਚ ਬਿਲਕੁਲ ਨਹੀਂ ਜਾਣਗੇ, they are state oligarchs. ਜਿਹੜੇ ਕਾਰਪੋਰੇਟ ਓਲੀਗਾਰਕਸ ਹੈ, ਪ੍ਰਾਈਵੇਟ ਕਾਰਪੋਰੇਟ ਓਲੀਗਾਰਕਸ ਹੈ, ਉਹ ਵੀ ਤੁਹਾਡੇ ਸਾਹਮਣੇ ਡੈਮੋਕ੍ਰੇਸੀ ਨੂੰ ਡਿਕਟੇਟਰਸ਼ਿਪ ਚੇਂਜ ਕਰ ਚੁੱਕੇ ਆ, ਕਿਉਂਕਿ ਉਹ ਇਲੈਕਸ਼ਨ ਮਸ਼ੀਨਰੀ ਭਾਵੇਂ ਕੈਨੇਡਾ ਭਾਵੇਂ ਅਮਰੀਕਾ ਦੇ ਕੰਟਰੋਲ it.